ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal love farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਜਿਨ੍ਹਾਂ ਦੋਸਤ ਮਿੱਤਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਨਾਰਮਲ ਫੀਸ ਤੇ ਵੀਡੀਓ ਬਣਵਾਉਣ ਲਈ ਸੰਪਰਕ ਕਰ ਸਕਦੇ ਹੋ ਚੁਰਾਸੀ ਦੋ ਸੌ ਪਝੱਤਰ ਪਚਾਨਵੇਂ ਦੋ ਸੌ ਗਿਆਰਾਂ। ਸੋ ਦੋਸਤੋ, ਜੋ ਅੱਜ ਦੀ ਉਹ ਇੱਕ ਵੀਡੀਓ ਆ ਆਪਣੀ ਪਿੰਡ ਦਦਾਰੇ ਵਾਲਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਪੈਂਦਾ ਸਾਨੂੰ। ਬਾਈ ਤਰਲੋਚਨ ਦੇ ਘਰ ਖੜੇ ਆ ਦੋਸਤੋ। ਅੱਗੇ ਵੀ ਆਪਾਂ ਕਾਫੀ ਵੀਡੀਓ ਬਾਈ ਦੇ ਘਰੋਂ ਬਣਾ ਕੇ ਦਿੱਤੀਆਂ ਤੁਹਾਨੂੰ। ਬਾਕੀ ਦੋਸਤੋ, ਬਾਈ ਦਾ ਵਪਾਰਕ ਲੈਣ ਦਾ ਕੰਮ ਆ, ਸ਼ੌਂਕ ਨਾਲ ਵਪਾਰ ਕਰਦੇ ਆ। ਕਰਦੇ ਆ ਗੱਲਬਾਤ, ਬਾਈ ਦਾ ਇੱਕ ਨਗ ਸੇਲ ਆ। ਆ ਵੈੜ ਦੇਖ ਸਕਦੇ ਹੋ ਜੋ ਸਕਰੀਨ ਤੇ ਚੱਲ ਰਹੀ ਆ। ਲੈਣੇ ਆ ਡਿਟੇਲ ਬਾਈ ਤੋਂ। ਆਇਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਤਰਲੋਚਨ, ਕੀ ਹਾਲ ਚਾਲ ਨੇ ਜੀ?
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਆ?
ਠੀਕ ਠੀਕ ਹੈ ਜੀ,
ਵਧੀਆ ਚਾਹੀਦਾ। ਹੋਰ ਸਿਹਤਾਂ ਪਰਿਵਾਰ ਕਿਵੇਂ ਚੱਲਦਾ ਕੰਮਕਾਰ?
ਵਧੀਆ ਜੀ, ਬਸ ਚੱਲੀ ਜਾਂਦਾ ਵਧੀਆ ਜੀ।
ਚਲੋ ਸ਼ੁਕਰ ਆ। ਤੇ ਆਪਣਾ ਇੱਕ ਨਗ ਸੇਲ ਆ ਵੀਰੇ?
ਇੱਕ ਨਾਗ ਆ ਜੀ।
ਠੀਕ ਆ ਬਾਈ ਤਰਲੋਚਨ। ਤੇ ਕੀ ਇਹਦੀ ਡਿਟੇਲ ਆ ਵੈੜ ਦੀ, ਪਹਿਲਾਂ ਤਾਂ ਦਿਓ ਆਪਾਂ ਨੂੰ।
ਇਹ ਜੀ ਵੈੜ ਤੀਜਾ ਸੂਆ ਸੂੰਦੀ ਆ, ਜਾਂ ਐਵੇਂ ਕਹੀ ਆ ਕਿ ਦੂਜਾ ਸੂੰਦੀ ਆ, ਤੀਜਾ ਸੂੰਦੀ ਆ।
ਤੀਜਾ ਸੂਆ ਹੁੰਦੀ ਹੈ, ਠੀਕ ਆ। ਹਾਂਜੀ ਹਾਂਜੀ,
ਸਤਾਈ ਅਠਾਈ ਲੀਟਰ ਦੁੱਧ ਦਿੱਤਾ ਵਾ ਇਹਦਾ, ਜਾਣੀ ਦੀ ਤੀਹ ਬੱਤੀ ਲੀਟਰ ਦੇ ਸਕਦੀ ਆ ਅਗਲੀ ਦੀ ਸੇਵਾ ਨਾ।
ਠੀਕ ਹੈ ਜੀ। ਹਾਂਜੀ ਹਾਂਜੀ, ਤਾਂ ਹੈਗਾ ਬਾਈ। ਤੇ ਆਪਣਾ ਕੋਈ ਇਹਦਾ ਸੀਮਨ ਵਗੈਰਾ ਦਾ ਪਤਾ ਕੀ ਕਿਹੜਾ ਸੀਮਨ ਵਗੈਰਾ?
ਨਹੀਂ, ਸੀਮਨ ਬਗੈਰ ਤਾਂ ਕੋਈ ਪਤਾ ਨਹੀਂ ਜੀ, ਆਪਾਂ ਐਵੇਂ ਗਰਾਂਟੀਆਂ ਲਈ ਅੱਗੇ।
ਇਹ ਤਾਂ ਗੱਲ ਹੈਗੀ ਆ ਦੋਸਤੋ। ਪਹਿਲਾਂ ਤਾਂ ਤੁਸੀਂ ਵੈੜ ਦੇ ਦਰਸ਼ਨ ਕਰ ਲਓ, ਆਹ ਦੇਖ ਲਓ, ਪੂਰੀ ਕੱਦ ਕਾਠ ਵਾਲੀ ਵੈੜ ਆ ਬਾਈ ਦੇ ਦੱਸਣ ਤੱਕ ਬਹੁਤ ਵਧੀਆ।
ਵੈੜ ਚੰਗੀ ਆ, ਕੱਦ ਕਾਠ ਵਾਲੀ ਆ, ਵਜਨ ਵਾਲੀ ਆ,
ਦੇਖੋ ਤੁਸੀਂ ਆਪ ਖੁਦ ਚੈੱਕ ਕਰ ਸਕਦੇ ਹੋ ਸਕਰੀਨ ਦੇ ਵਿੱਚ, ਸਾਰੀ ਪ੍ਰੋਪਰ ਤੁਹਾਨੂੰ ਦਿਖਾਤੀ।
ਛੋਟੀ ਗੋਡੀ ਦੀ ਆ, ਸੋਹਣੇ ਭਾਂਡੇ ਦੀ ਆ।
ਹਾਂਜੀ, ਤੇ ਸੀਲ ਲੱਗਿਆ ਵੀਰੇ? ਆਹ ਦੇਖੋ, ਦੇਖੋ ਦੋਸਤੋ ਹਵਾਨਾ, ਆਰਡਰ ਕੁਆਲਿਟੀ ਕਿੰਨਾ ਕੁ ਦੁੱਧ ਦੇ ਦਿਓ।
ਹਾਂਜੀ ਹਾਂ ਹਾਂ, ਢਿੱਲਾ ਬਹੁਤ ਪੰਜਾ ਜੀ।
ਬਾਲ ਢੱਲਾਂ ਬਹੁਤ ਪਈਆਂ ਹੈ ਦੋਸਤੋ, ਦੇਖੋ।
ਹਾਂਜੀ, ਹਜੇ ਜੀ ਇਹਦੇ ਗਿਆਰਾਂ ਦਿਨ ਪਏ ਆ, ਦਿਨ ਪੂਰੇ ਹੋਣ ਚ।
ਹਾਂਜੀ ਹਾਂਜੀ।
ਹਾਂਜੀ,
ਤੇ ਬਾਕੀ ਦੋਸਤੋ ਆਹ ਦੇਖੋ, ਚਾ ਚਾਰੇ ਥਣ ਨਿਖੜਵੇਂ ਆ, ਪੂਰੇ ਵਧੀਆ ਚੰਗਾ ਥਣ ਆ ਦੋਸਤੋ ਲੱਗਿਆ ਵਾ ਚੁਆਈ ਵਾਲਾ ਵੀ।
ਦੂਰ ਦੂਰ ਤੇ ਥਣ ਲੱਗਿਆ, ਪੀੜੀ ਦੇ ਪਾਵੇ ਵਰਗੇ ਥਣ ਆ।
ਤੇ ਇੱਧਰ ਵੀ ਬਾਕੀ ਦੋਸਤੋ ਇੱਕ ਗੱਲ ਤੁਸੀਂ ਹੋਰ ਨੋਟ ਕਰ ਲਓ, ਚੰਗੀਆਂ ਨਾੜਾਂ ਵੇਨਜ ਚੰਗੀਆਂ ਗਈਆਂ ਲੇਵੇ ਦੇ ਉੱਪਰ, ਦੁੱਧ ਕਰਮ ਵਾਲੀ ਚੰਗਾ ਹੀ ਕੱਢੂਗੀ।
ਬਾਕੀ ਗਰਮੀ 'ਚ ਗਰਮੀ ਨਹੀਂ ਮੰਨਦੀ ਇਹ,
ਹਾਂਜੀ ਬਾਈ, ਇਹ ਤਾਂ ਹੈਗਾ ਦੋਸਤੋ। ਆਹ ਦੇਖੋ ਥੋੜੇ ਨਾਰਮਲੀ ਸਿੰਗ ਆ ਥੋੜੇ ਥੋੜੇ, ਪਰ ਘੋਨੀ ਆ ਪੂਰੀ ਪ੍ਰੋਪਰ, ਬਹੁਤ ਛੋਟੇ ਛੋਟੇ ਕੰਨ ਆ, ਫੋਟ ਜੀ ਆ।
ਫੋਟ ਹੀ ਆ। ਹੂੰ,
ਆਹ ਦੇਖ ਲਓ ਦੋਸਤੋ, ਬਾਡੀ ਢਾਂਚਾ ਵੈੜ ਬਹੁਤ ਗੋਲ ਆ, ਸਮੀ ਪਲੀ ਵੀ ਆ, ਦੇਖ ਸਕਦੇ ਹੋ। ਬਈ ਤੋਰਾ ਦਿਖਾਇਓ ਤਰੋ। ਲਓ ਜੀ, ਕਿਸੇ ਵੀ ਦੋਸਤ ਮਿੱਤਰ ਨੇ ਵੈੜ ਦੀ ਖਰੀਦ ਕਰਨੀ ਆ ਨਾ, ਤਾਂ ਖਰੀਦਦਾਰੀ ਕਰਨ ਤੋਂ ਪਹਿਲਾਂ ਦੋਸਤੋ ਆ ਕੇ ਖੜਿਓ। ਵੈੜ ਦਾ ਤੋਰਾ ਦੇਖੋ ਦੋਸਤੋ, ਕਰਮ ਵਾਲੀ ਦਾ ਕਿਆ ਬਾਤ ਆ। ਬਾਡੀ ਢਾਂਚਾ ਵੀ ਗੋਲ ਆ ਵੈੜ ਦੋਸਤੋ, ਸਮੀ ਵੀ ਆ,
ਮੂੰਹ ਦੀ ਸੋਹਣੀ ਆ, ਚੰਗੀ ਆ।
ਬੂਥੀ ਬੱਥੀ ਬਹੁਤ ਸੋਹਣੀ ਆ, ਛੋਟੇ ਛੋਟੇ ਕੰਨ ਆ ਦੋਸਤੋ, ਘੋਨੀ ਆ। ਤੇ ਬਾਕੀ ਕਰਮ ਵਾਲੀ ਡੱਬੀ ਆ, ਦੇਖ ਸਕਦੇ ਹੋ ਤੋਰਾ ਵੀ।
ਦਿਨ ਹਜੇ ਦਸ ਤੋਂ ਗਿਆਰਾਂ ਦਿਨ ਬਾਈ ਜੀ ਕਹਿੰਦੇ ਕੱਚੀ ਆ, ਦਸ ਤੋਂ ਗਿਆਰਾਂ ਦਿਨ ਲੈ ਜਾਊਗੀ।
ਐਚ ਐਫ ਐਚ ਐਫ
ਬਾਕੀ ਹਜੇ ਤੁਸੀਂ ਦੇਖ ਲਿਓ ਵੀ ਬਾਲ ਢਿੱਲਾਂ ਬਹੁਤ ਪਈਆਂ, ਨਾਰਮਲੀ ਲੈ ਜਾਣੇ ਦੋਸਤੋ।
ਚੁਆਈ ਚੂਈ ਨੂੰ ਪੂਰੀ ਠੰਡੀ ਹੈ, ਤੀਹ ਬੱਤੀ ਲੀਟਰ ਮੌਜ ਨਾ ਦਊ ਅਗਲੀ ਸੇਵਾ ਚੰਗੀ ਸੇਵਾ ਤੇ।
ਹਾਂਜੀ ਹਾਂਜੀ ਦੋਸਤ ਵਧੀਆ ਚੰਗੇ ਦੁੱਧ ਵਾਲੀ ਆ ਦੋਸਤੋ। ਬਾਈ ਕਹਿੰਦੇ ਵੀ ਤੀਹ ਬੱਤੀ ਲੀਟਰ, ਬਾਕੀ ਤੁਸੀਂ ਆਰਡਰ ਨੂੰ ਦੇਖ ਕੇ ਤਾਂ ਖੁਦ ਇਹ ਚੀਜ਼ ਦੀ ਜੱਜਮੈਂਟ ਕਰ ਸਕਦੇ ਆ ਨਾ ਵੀ ਦਸ ਗਿਆਰਾਂ ਦਿਨ ਵੈੜ ਨੇ ਲੈ ਜਾਣੇ ਆ, ਠੀਕ ਆ। ਤੇ ਬਾਕੀ ਬਾਈ ਕਹਿੰਦੇ ਵੀ ਸੀਮਨ ਵਗੈਰਾ ਦਾ ਤਾਂ ਨਹੀਂ ਪਤਾ ਹਨਾ, ਚੰਗੇ ਹੀ ਭਰਾਏ ਹੋ ਵੈਸੇ, ਵਧੀਆ ਚੰਗਾ ਜਿਹੜਾ ਦੁੱਧ ਵਾਲਾ ਰਿਜ਼ਲਟ ਵਾਲਾ ਜਾਨਵਰ ਪਸ਼ੂ ਹੁੰਦਾ ਨਾ, ਤਾਂ ਅਗਲਾ ਚੰਗਾ ਹੀ ਭਰਾਉਂਦਾ ਹਨਾ।
ਹਾਂ ਹਾਂ, ਵਧੀਆ ਭਰਾ ਉਹ। ਹੂੰ ਹੂੰ
ਤੇ ਆਪਣਾ ਬਾਈ ਜੀ ਪਹਿਲਾਂ ਮੋਬਾਈਲ ਨੰਬਰ ਬੋਲਿਓ।
ਉਨਾਸੀ ਅੱਠ ਸਤਾਹਠ ਛਿਆਸੀ ਤਿੰਨ ਸਤੱਤਰ,
ਹਾਂਜੀ ਵੀਰੇ, ਦੁਬਾਰਾ ਫੇਰ ਬੋਲਿਓ।
ਉਨਾਸੀ ਅੱਠ ਸਤਾਹਠ ਛਿਆਸੀ ਤਿੰਨ ਸਤੱਤਰ। ਇੱਕ ਨੰਬਰ ਹੈਗਾ ਚੁਰਾਸੀ ਤਿੰਨ ਛਿਹੱਤਰ ਤੀਹ ਦੋ ਚੌਂਤੀ,
ਹਾਂਜੀ ਵੀਰੇ, ਠੀਕ ਹੈ ਵੀਰੇ, ਦੁਬਾਰਾ ਫਿਰ ਬੋਲਿਓ।
ਚੁਰਾਸੀ ਤਿੰਨ ਛਿਹੱਤਰ ਤੀਹ ਦੋ ਚੌਂਤੀ।
ਠੀਕ ਹੈ ਵੀਰੇ। ਤੇ ਬਾਈ ਜੀ ਜਿਹੜਾ ਇਹਦਾ ਮੁੱਲ ਪ੍ਰਾਈਜ਼ ਦੇ ਗੱਲ ਕਰੀਏ।
ਮੁੱਲ ਜੀ ਜਮਾਂ ਆਪਾਂ ਜਾਇਜ਼ ਹੀ ਕਰਾਂਗੇ, ਗਾਂ ਵਾਲਾ ਵੀ ਵੀਰ ਭਰਾ ਨੇ ਵੇਚਣੀ ਹੁੰਦੀ ਆ, ਕੋਈ ਘਰ ਵਾਲਾ ਬੰਦਾ ਵੀ ਆ ਸਕਦਾ।
ਹਾਂਜੀ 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 ਹਾਂਜੀ
ਤੇ ਜਾਣੀ ਦੀ ਪਚਾਸੀ ਹਜ਼ਾਰ ਚੋਂ ਮਾਣ ਹੀ ਕਰਾਂਗੇ ਜੀ।
ਪਚਾਸੀ ਹਜ਼ਾਰ ਚ ਜੀ।
ਹਾਂਜੀ, ਜੇ ਐਵੇਂ ਕਹੀ ਆ ਕਿ ਆਪਾਂ ਨੱਬੇ ਮੰਗ ਲਈਏ, ਪਚਾਨਵੇਂ ਮੰਗ ਲਈਏ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ ਦੋਸਤੋ।
ਹਾਂਜੀ ਹਾਂ।
ਬਾਈ ਨੇ ਪਚਾਸੀ ਹਜ਼ਾਰ ਰੁਪਈਆ ਰੱਖਿਆ ਤੇ ਮਾਨਤਾਨ ਕਰ ਦੇਣਗੇ, ਕੋਈ ਇਦਾਂ ਨਹੀਂ ਵੀ ਜੇ ਤੁਸੀਂ ਆਖੋ ਫਿਕਸ ਪ੍ਰਾਈਜ਼ ਆ। ਤੇ ਬਾਕੀ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਇੱਥੇ ਆ ਕੇ ਬੈੜ ਦੀ ਖਰੀਦਦਾਰੀ ਕਰਨ ਤੋਂ ਪਹਿਲਾਂ ਤਸੱਲੀ ਕਰ ਲਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ, ਕਮੈਂਟ ਲਾਈਕ, ਤਾਂ ਕਿ ਹੋਰ ਆਪਾਂ ਚੰਗੀ ਤੋਂ ਚੰਗੀ ਵੀਡੀਓ ਬਣਾਉਂਦੇ ਰਹੀਏ। ਦੋਸਤੋ ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।